Kashmir ਦੇ Pahalgam ਕਾਂਡ ਤੋਂ ਬਾਅਦ ਕਾਫੀ ਕੁਝ ਬਦਲਿਆ। ਹੁਣ ਗੱਲ ਚੱਲੀ ਹੈ ਗੈਂਗਸਟਰਾਂ ਵਿਚਕਾਰ ਤਕਰਾਰ ਦੀ, ਜਿਨ੍ਹਾਂ ਦੀ ਪਹਿਲਾਂ ਆਪਸ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਦੇ ਕਰਕੇ ਸਾਂਝ ਰਹੀ ਹੋਵੇ ਤੇ ਹੁਣ ਉਹ ਕਿਸ ਗੱਲ ਕਰਕੇ ਵਿਗੜੀ ਹੈ ਤੇ ਇੱਕ ਦੂਜੇ ਨੂੰ ਕੀ ਕਿਹਾ ਜਾ ਰਿਹਾ ਹੈ। ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾ ਰਹੀਆਂ ਪੋਸਟਾਂ ਤੇ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ ਧਮਕੀਆਂ ਦੇ ਮਾਇਨੇ ਕੀ ਨੇ? ਕੀ ਡਿਸਟਰਬੈਂਸ ਕ੍ਰੀਏਟ ਕਰਨ ਦੇ ਲਈ ਇਹ ਵੀ ਇੱਕ ਪਹਿਲੂ ਹੋਰ ਜੁੜ ਗਿਆ, ਕਿਉਂਕਿ ਪਹਿਲਾਂ ਹੀ ਚਾਹੇ ਉਹ ਉਸ ਪਾਸੇ ਦੇ ਲੋਕ ਹੋਣ ਜਾਂ ਇਸ ਪਾਸੇ ਦੇ, ਜਿਹੜੇ ਆਮ ਆਵਾਮ ਹੈ, ਆਮ ਜਨਤਾ ਹੈ, ਖੱਜਲ ਖੁਆਰੀਆਂ ਉਹਨਾਂ ਦੀਆਂ ਨੇ, ਚਾਹੇ ਜੰਗ ਦਾ ਮਾਹੌਲ ਬਣੇ ਜਾਂ ਫਿਰ ਬੇਕਸੂਰ ਲੋਕ ਮਾਰੇ ਜਾਣ। ਹਾਲਾਂਕਿ ਪਹਿਲਗਾਮ ਦੀ ਘਟਨਾ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ, ਚਾਹੇ ਕਸ਼ਮੀਰ ਹੈ, ਚਾਹੇ ਪੰਜਾਬ ਹੈ, ਗੁਜਰਾਤ ਹੈ, ਮਹਾਰਾਸ਼ਟਰ ਹੈ ਜਾਂ ਹੋਰ ਸੂਬੇ ਨੇ, ਉਹਨਾਂ ਸਾਰਿਆਂ ਨੇ ਉਸ ਮਾਮਲੇ ਦੀ ਨਿਖੇਧੀ ਕੀਤੀ ਔਰ ਕਿਹਾ ਕਿ ਬੇਕਸੂਰ ਤੇ ਨਿਹੱਥੇ ਲੋਕਾਂ ਨੂੰ ਮਾਰਨ ਵਾਲੇ ਅੱਤਵਾਦੀਆਂ ਨੂੰ ਬਖਸ਼ਣਾ ਨਹੀਂ ਚਾਹੀਦਾ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਸ ਤੋਂ ਬਾਅਦ ਜਿਹੜੀ ਸਥਿਤੀ ਬਣੀ ਹੈ, ਕਿ ਵਾਕਈ ਦੁਸ਼ਮਣ ਦੇ ਲਈ ਲੜਿਆ ਜਾ ਰਿਹਾ ਹੈ ਜਾਂ ਫਿਰ ਇਸ ਦੇ ਵਿੱਚ ਖਲਾਰਾ ਪਾਉਣ ਦੇ ਲਈ, ਹੋਰ ਇਸ ਮਾਮਲੇ ਨੂੰ ਗੁੰਝਲਦਾਰ ਕਰਨ ਦੇ ਲਈ ਇਹ ਬਿਆਨਬਾਜ਼ੀ ਹੋ ਰਹੀ ਹੈ। ਦਰਅਸਲ Lawrence ਗਰੁੱਪ ਦੇ ਵੱਲੋਂ ਇੱਕ ਪੋਸਟ ਪਾ ਕੇ ਦਾਅਵਾ ਕੀਤਾ ਗਿਆ, ਜਿਸ ਦੇ ਵਿੱਚ ਬਦਲਾ ਲੈਣ ਦੀ ਗੱਲ ਆਖੀ ਗਈ, ਜਿਸ ਦਾ ਮੋੜਵਾਂ ਜਵਾਬ ਪਾਕਿਸਤਾਨ ਦੇ ਇੱਕ ਗੈਂਗਸਟਰ Shahzad Bhatti, ਜਿਸ ਨੇ ਪਹਿਲਾਂ ਹੈਂਡ ਗ੍ਰਨੇਡ ਹਮਲਾ ਕਰਨ ਦੇ ਵੀ ਜਿਸ ਦੇ ਉੱਤੇ ਦੋਸ਼ ਨੇ, ਉਸ ਨੇ ਮੋੜਵਾਂ ਜਵਾਬ ਦਿੱਤਾ ਔਰ Lawrence ਬਿਸ਼ਨੋਈ ਨੇ ਉੱਥੋਂ ਤੱਕ ਕਹਿ ਦਿੱਤਾ ਹੈ ਕਿ ਮੈਂ ਤੇਰਾ ਸਾਰਾ ਕੁਝ ਜਾਣਦਾ ਔਰ ਮੇਰੇ ਕੋਲ ਸਬੂਤ ਨੇ, ਜੇਕਰ ਮੈਂ ਮੀਡੀਆ ਨੂੰ ਦੇ ਦਿੱਤੇ ਤਾਂ ਤੇਰੀ ਆਪਣੀ ਸਰਕਾਰ ਦੇ ਵਿੱਚ ਵੀ ਤੇਰੇ ਲਈ ਔਖਾ ਹੋ ਜਾਵੇਗਾ। ਇਹ ਦਾਅਵਾ ਕੀਤਾ ਗਿਆ। ਇਹੋ ਜਿਹੀ ਕਿਹੜੇ ਆਡੀਓ ਜਾਂ ਵੀਡੀਓ ਸਬੂਤ ਨੇ, ਇਸ ਬਾਰੇ ਜਿਹੜੀ ਵਿਸਥਾਰਪੂਰਵਕ ਖਬਰ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਪਹਿਲਗਾਮ ਅੱਤਵਾਦੀ ਹਮਲੇ ਨੂੰ ਲੈ ਕੇ ਪਾਕਿਸਤਾਨੀ ਗੈਂਗਸਟਰ Shahzad Bhatti ਨੇ ਭਾਰਤ ਵਾਲੇ ਪਾਸੇ ਪੰਜਾਬ ਦੇ ਵਿੱਚ ਜਾਂ ਹੋਰਨਾਂ ਸੂਬਿਆਂ ਦੇ ਵਿੱਚ ਕ੍ਰਾਈਮ ਕਰਨ ਵਾਲੇ ਗੈਂਗਸਟਰ Lawrence ਬਿਸ਼ਨੋਈ ਨੂੰ ਧਮਕਾ ਦਿੱਤਾ ਹੈ। ਗੈਂਗਸਟਰ Lawrence ਨੂੰ ਕਿਹਾ ਨੇ ਕਿਹਾ ਸੀ ਕਿ ਉਹ ਪਾਕਿਸਤਾਨ ਦੇ ਵਿੱਚ ਐਂਟਰ ਹੋ ਕੇ ਇੱਕ ਲੱਖ ਦੇ ਬਰਾਬਰ ਇੱਕ ਆਦਮੀ ਨੂੰ ਮਾਰਨਗੇ, ਉਹ ਨਜਾਇਜ਼ ਨੂੰ ਨਹੀਂ ਜਾਇਜ਼ ਨੂੰ ਮਾਰਨਗੇ। Lawrence ਨੇ ਗੈਂਗ ਨੇ ਜਾਂ ਗਰੁੱਪ ਨੇ ਸੋਸ਼ਲ ਮੀਡੀਆ ਦੇ ਉੱਤੇ ਜੋ ਧਮਕੀ ਭਰੀ ਪੋਸਟ ਸ਼ੇਅਰ ਕੀਤੀ ਸੀ, ਉਸ ਦੇ ਵਿੱਚ ਫਿਰ ਜਵਾਬ ਜਿਹੜਾ ਹੈ ਉਹ ਹਾਫਿਜ਼ ਸੈਯਦ ਦੀ ਫੋਟੋ ਲਾ ਕੇ ਲਾਲ ਕ੍ਰਾਸ ਬਣਾਇਆ ਹੋਇਆ ਉਸ ਤਰ੍ਹਾਂ ਦਾ ਦਿੱਤਾ, ਉਸ ਦੇ ਉੱਤੇ ਜਵਾਬ ਦਿੱਤਾ। ਭੱਟੀ ਨੇ ਇੱਕ ਵੀਡੀਓ ਜਾਰੀ ਕਰਕੇ Lawrence ਨੂੰ ਧਮਕਾਇਆ ਤੇ ਨਾਲ ਹੀ ਇਸ ਦੇ ਬਾਰੇ ਇਹ ਵੀ ਕਿਹਾ ਕਿ ਪੰਜਾਬੀ ਗਾਇਕ ਹੈ ਸਿੱਧੂ ਮੂਸੇਵਾਲਾ ਔਰ ਮਹਾਰਾਸ਼ਟਰ ਦੇ ਐਨਸੀਪੀ ਜਿਹੜਾ ਆਗੂ ਸੀ ਬਾਬਾ ਸਿੱਦੀਕੀ ਦੇ ਨਾਲ ਜੁੜੇ ਸਾਰੇ ਸਬੂਤ ਉਸ ਦੇ ਕੋਲ ਨੇ ਔਰ ਇਹਨਾਂ ਕਤਲ ਮਾਮਲਿਆਂ ਦੇ ਵਿੱਚ ਕਿਸ ਦੇ ਕਹਿਣ ਉੱਤੇ ਕਰਵਾਏ ਗਏ, ਕਿਵੇਂ ਕਰਵਾਏ ਗਏ, ਇਹ ਸਾਰੇ ਖੁਲਾਸੇ ਉਹ ਕਰ ਦੇਵੇਗਾ। ਇਸ ਦੇ ਨਾਲ ਹੀ ਉਸਨੇ ਕਿਹਾ ਕਿ ਉਹ ਜਾਣਦਾ ਹੈ ਕਿ ਪਾਕਿਸਤਾਨੀ ਡੌਨ ਭੱਟੀ ਕੌਣ ਹੈ ਔਰ ਕਈ ਦੇਸ਼ਾਂ ਦੇ ਵਿੱਚ ਗੈਂਗਸਟਰ ਦਾ ਨੈਟਵਰਕ ਬਣ ਚੁੱਕਾ ਹੈ ਔਰ Lawrence ਨੂੰ ਉਸਨੇ ਧਮਕਾਇਆ। ਹੁਣ ਇਸ ਮਾਮਲੇ ਦੇ ਵਿੱਚ ਜਿੱਥੋਂ ਤੱਕ ਰਹੀ ਗੱਲ ਕਿ ਜਿਹੜਾ ਇਹ ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਇਸ ਦਾ ਮਾਇਨਾ ਕੀ ਹੈ, ਮਤਲਬ ਕੀ ਹੈ? ਦਰਅਸਲ Shahzad Bhatti ਉਹ ਭੂ ਮਾਫੀਆ ਤੇ ਅੰਡਰਵਰਲਡ ਕਨੈਕਸ਼ਨ ਦੇ ਨਾਲ ਕਿਵੇਂ ਜੁੜਿਆ ਔਰ ਪੰਜ ਸਾਲ ਬਾਅਦ ਪਾਕਿਸਤਾਨ ਵਾਪਸ ਕਿਵੇਂ ਮੁੜਿਆ? Shahzad Bhatti Pakistan ਦਾ ਗੈਂਗਸਟਰ ਮੰਨਿਆ ਜਾਂਦਾ ਹੈ ਤੇ ਪਾਕਿਸਤਾਨ ਦੇ ਭੂ ਮਾਫੀਆ ਅੰਡਰਵਰਲਡ ਦੇ ਹੋਰ ਗੈਂਗਸਟਰਾਂ ਨਾਲ ਵੀ ਉਸ ਦੇ ਸਬੰਧ ਦੱਸੇ ਜਾਂਦੇ ਨੇ, ਦਾਅਵਾ ਕੀਤਾ ਜਾਂਦਾ ਹੈ। ਇਸ ਦੇ ਚਲਦੇ ਹੀ ਪਾਕਿਸਤਾਨ ਨੇ Shahzad Bhatti ਦੇ ਉੱਤੇ ਪਾਬੰਦੀ ਵੀ ਲਗਾ ਰੱਖੀ ਹੈ। ਹਾਲਾਂਕਿ ਚਾਰ ਮਈ ਵੀਹ ਸੌ ਪੱਚੀ ਨੂੰ ਪੰਜ ਸਾਲ ਬਾਅਦ ਭੱਟੀ ਪਾਕਿਸਤਾਨ ਵਾਪਸ ਆਇਆ, ਇਹ ਮੀਡੀਆ ਰਿਪੋਰਟਾਂ ਦੱਸਦੀਆਂ ਨੇ। ਫਾਰੂਕ ਖੋਖਰ ਦਾ ਜਿਹੜਾ ਇਹ ਖਾਸਮ ਖਾਸ ਮੰਨਿਆ ਜਾਂਦਾ ਹੈ ਤੇ ਕਈ ਦੇਸ਼ਾਂ ਦੇ ਵਿੱਚ ਇਸ ਦਾ ਦੱਸਿਆ ਜਾਂਦਾ ਹੈ ਕਿ ਨੈਟਵਰਕ ਬਣ ਚੁੱਕਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀ ਪੋਸਟ ਪਾਈ ਗਈ ਜਿਸ ਦੇ ਵਿੱਚ ਜੈ ਸ਼੍ਰੀ ਰਾਮ ਇੱਕ ਅਕਾਊਂਟ ਹੈ, ਇਹ ਅਸਲੀ ਹੈ, ਨਕਲੀ ਹੈ, ਕਿਸ ਨੇ ਪਾਈ, ਇਸ ਦੇ ਬਾਰੇ ਹਾਲੇ ਤੱਕ ਨਾ ਤਾਂ ਸਰਕਾਰ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਕੋਈ ਜਾਂਚ ਪੜਤਾਲ ਕੀਤੀ ਗਈ ਹੈ, ਪਰ ਸੋਸ਼ਲ ਮੀਡੀਆ ਦੇ ਉੱਤੇ ਇਹ ਪੋਸਟ ਵਾਇਰਲ ਹੋਣ ਦੇ ਕਰਕੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਜੈ ਸ਼੍ਰੀ ਰਾਮ ਰਾਮ सभी भाइयों को, जो ये Pahalgam Kashmir में आतंकी हमला हुआ है, जो बेगुनाह लोगों को बिना किसी कसूर के मारा है, इसका हम बदला जल्दी ही लेंगे। इन्होंने तो हमारे नाजायज आदमी मारे हैं, हम इनके जायज मारेंगे। एक ही ऐसा मारेंगे पाकिस्तान में घुसकर जो एक लाख के बराबर होगा। तुम हाथ मिलाओगे तो हम गले लगाएंगे आपको, अगर आंख दिखाओगे तो आंखें निकाल लेंगे, और अगर ऐसे नीच हरकत करोगे तो ईंट का जवाब पत्थर से देंगे। पाकिस्तान में घुसकर Lawrence Bishnoi group, Jitendra Gogi group, Hashim Baba, Kala Rana, Goldy Brar, Rohit Godara, ਜੈ ਹਿੰਦ ਜੈ ਭਾਰਤ। ਇਸ ਤਰ੍ਹਾਂ ਦੀ ਇੱਕ ਤਸਵੀਰ ਦੇ ਨਾਲ ਜਿਹੜੀ ਕ੍ਰਾਸ ਮਾਰਿਆ ਗਿਆ, ਉਹ ਸੈਯਦ ਹਾਫਿਜ਼ ਦੀ ਪੋਸਟ ਹੈ ਜਿਹੜੀ ਇਹ ਲਾਰੈਂਸ ਗੈਂਗ ਦੀ ਪੋਸਟ ਵੱਲੋਂ ਦੱਸੀ ਜਾਂਦੀ ਹੈ। ਫਿਰ ਇਸ ਦਾ ਜਵਾਬ ਆ ਜਿਹੜਾ ਉਹ ਭੱਟੀ ਨੇ ਇੱਕ ਵੀਡੀਓ ਦੇ ਰੂਪ ਦੇ ਵਿੱਚ ਵੀ ਦਿੱਤਾ। ਉਸਨੇ ਇਹ ਵੀ ਲਿਖਿਆ ਕਿ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ। ਵੀਡੀਓ ਦੇ ਵਿੱਚ ਭੱਟੀ ਨੇ ਕਿਹਾ ਕਿ ਮੇਰਾ ਇਹ ਵੀਡੀਓ ਲਾਰੈਂਸ ਦੇ ਲਈ ਹੈ, ਜਿਸ ਨੇ ਕਿਹਾ ਕਿ ਪਾਕਿਸਤਾਨ ਦੇ ਵਿੱਚ ਐਂਟਰ ਹੋ ਕੇ ਇੱਕ ਲੱਖ ਦੇ ਬਰਾਬਰ ਮੁਸਲਮਾਨਾਂ ਨੂੰ ਮਾਰੇਗਾ, ਪਰ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਪਾਕਿਸਤਾਨ ਤਾਂ ਬਹੁਤ ਦੂਰ ਦੀ ਗੱਲ, ਤੂੰ ਕਿਸੇ ਵੀ ਦੇਸ਼ ਦੇ ਵਿੱਚ ਇੱਕ ਚਿੜੀ ਤੱਕ ਨਹੀਂ ਮਾਰ ਸਕਦਾ। ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਤੇ ਤੂੰ ਵੀ ਮੈਨੂੰ ਚੰਗੀ ਤਰ੍ਹਾਂ ਜਾਣਦਾ ਕਿ ਮੇਰਾ ਸਿਸਟਮ ਕੀ ਹੈ ਤੇ ਕੀ ਨਹੀਂ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕੀ ਇਸ ਮਾਮਲੇ ਨੂੰ ਹੋਰ ਭੜਕਾਊ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਹੁਣ ਇਸ ਮਾਮਲੇ ਦੇ ਵਿੱਚ ਜਦੋਂ ਇੱਕ ਦੂਜੇ ਨੂੰ ਜਵਾਬ ਦਿੱਤੇ ਜਾ ਰਹੇ ਨੇ, ਇਹਨਾਂ ਜਵਾਬਾਂ ਦੇ ਵਿੱਚ ਸਰਕਾਰਾਂ ਕਿਉਂ ਚੁੱਪ ਨੇ ਜਾਂ ਮੂਕ ਦਰਸ਼ਕ ਬਣ ਕੇ ਕਿਉਂ ਬੈਠੀਆਂ ਨੇ? ਜੇਕਰ ਸੋਸ਼ਲ ਮੀਡੀਆ ਦੇ ਜ਼ਰੀਏ ਹਿੰਦੂ ਮੁਸਲਿਮ ਕਰਕੇ ਹੋਰ ਜਿਹੜਾ ਇਸ ਗੈਪ ਨੂੰ ਵਧਾਇਆ ਜਾ ਰਿਹਾ, ਹਾਲਾਂਕਿ ਕਸ਼ਮੀਰ ਦੇ ਲੋਕਾਂ ਦਾ ਜਾਂ ਬਹੁਤ ਸਾਰੇ ਅਮਨ ਪਸੰਦ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ Pahalgam ਕਾਂਡ ਦੇ ਵਿੱਚ ਜਿਨ੍ਹਾਂ ਨੇ ਵੀ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਸ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਧਰਮ ਦੇ ਆਧਾਰ ਦੇ ਉੱਤੇ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ। ਬਹੁਤ ਸਾਰੇ ਲੋਕ ਨੇ ਜਿਹੜੇ ਆਪਸੀ ਮਿਲਵਰਤਨ ਦੇ ਵਿੱਚ ਰਹਿੰਦੇ ਨੇ, ਚਾਹੇ ਖਾਸ ਕਰਕੇ ਕਸ਼ਮੀਰ ਦੀ ਗੱਲ ਹੀ ਕਰ ਲਈਏ, ਚਾਹੇ ਸਿੱਖ ਹੋਣ, ਹਿੰਦੂ ਹੋਣ, ਮੁਸਲਿਮ ਹੋਣ ਜਾਂ ਈਸਾਈ ਹੋਣ, ਆਪਸ ਦੇ ਵਿੱਚ ਉਹਨਾਂ ਦਾ ਕਾਫੀ ਜ਼ਿਆਦਾ ਮਿਲਵਰਤਨ ਵਾਲੀ ਸਾਂਝ ਹੈ, ਭਾਈਚਾਰਕ ਸਾਂਝ ਹੈ। ਪਰ ਉਸ ਨੂੰ ਤੋੜਨ ਦੀ ਕੋਸ਼ਿਸ਼ ਕਰਕੇ ਸਾਬਤ ਕੌਣ ਤੇ ਕੀ ਕਰਨਾ ਚਾਹੁੰਦਾ ਹੈ, ਇਸ ਦੇ ਪਿੱਛੇ ਕੀ ਕੀ ਗੱਲਾਂ ਨੇ। ਹਾਲਾਂਕਿ ਉਸਨੇ ਭੱਟੀ ਨੇ ਇਹ ਵੀ ਆਖਿਆ ਵੀਡੀਓ ਦੇ ਵਿੱਚ ਕਿ ਮੈਨੂੰ ਮਜਬੂਰ ਨਾ ਕਰੋ ਕਿ ਮੈਂ ਤਮਾਮ ਆਡੀਓ ਤੇ ਵੀਡੀਓ ਮੈਸੇਜ ਮੀਡੀਆ ਨੂੰ ਦੇ ਦਿਆਂ, ਜਿਸ ਤੋਂ ਬਾਅਦ ਤੁਹਾਡੀ ਸਰਕਾਰ ਦੇ ਵਿੱਚ ਵੀ ਤੁਹਾਨੂੰ ਸਵਾਲ ਜਵਾਬ ਕਰਨੇ ਕਰਨਗੇ। ਜਿਸ ਦੇ ਵਿੱਚ ਮੁੰਬਈ ਦੇ ਇੱਕ ਨੇਤਾ ਬਾਬਾ ਸਦੀਕੀ ਨੂੰ ਕਿਸ ਰਾਜਨੇਤਾ ਦੇ ਕਹਿਣ ਦੇ ਉੱਤੇ ਮਾਰਿਆ ਗਿਆ, ਔਰ ਤੁਸੀਂ ਸਾਰੇ ਸਾਰਿਆਂ ਨੂੰ ਹੀ ਤੁਹਾਨੂੰ ਪਤਾ ਹੈ ਕਿ ਜਿਸ਼ਾਨ ਅਖਤਰ ਪਹਿਲਾਂ ਤੋਂ ਹੀ ਬਾਬਾ ਸਦੀਕੀ ਹੱਤਿਆ ਕੇਸ ਦੇ ਵਿੱਚ ਸ਼ਾਮਲ ਹੈ ਤੇ ਉਹ ਫਰਾਰ ਚੱਲ ਰਿਹਾ ਹੈ, ਔਰ ਨਾਲ ਹੀ ਉਸ ਦੇ ਕੋਲ ਸਾਰੀ ਕੁਝ ਜਾਣਕਾਰੀ ਹੈ। ਬਾਬਾ ਸਦੀਕੀ ਕਤਲਕਾਂਡ ਦੇ ਵਿੱਚ ਸਾਰੇ ਸਬੂਤ ਉਸ ਦੇ ਕੋਲ ਨੇ, ਇਹ ਸ਼ਹਿਜ਼ਾਦ ਭੱਟੀ ਨੇ ਦਾਅਵਾ ਕੀਤਾ ਹੈ। ਸਿੱਧੂ ਮੂਸੇਵਾਲਾ ਨੂੰ ਕਿਸ ਨੇ ਮਰਵਾਇਆ, ਕਿਸ ਵਿਅਕਤੀ ਨੇ ਹਥਿਆਰਾਂ ਦੇ ਪੈਸੇ ਦਿੱਤੇ, ਹਥਿਆਰ ਕਿੱਥੋਂ ਆਏ, ਕਿਸ ਵਿਅਕਤੀ ਨੇ ਭਾਰਤੀ ਕਰੰਸੀ ਦੇ ਕੇ ਔਰ ਕਿੱਥੇ ਕਿੱਥੇ ਔਰ ਕੀ ਕੀ ਕੀਤਾ, ਸਾਰਾ ਰਿਕਾਰਡ ਮੇਰੇ ਕੋਲ ਹੈ। ਅਗਰ ਦੁਬਾਰਾ ਮੇਰੇ ਦੇਸ਼ ਦੇ ਉੱਤੇ ਕੋਈ ਗੱਲ ਆਉਂਦੀ ਹੈ ਤਾਂ ਮੈਂ ਸਾਰਾ ਕੁਝ ਬਾਹਰ ਲੈ ਕੇ ਆਵਾਂਗਾ, ਇਹ ਸ਼ਹਿਜ਼ਾਦ ਭੱਟੀ ਦਾ ਦਾਅਵਾ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਗੈਂਗਸਟਰ ਤੇ ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਸਰਕਾਰਾਂ ਦਾ ਇੱਥੇ ਫਰਜ਼ ਕੀ ਬਣਦਾ ਹੈ? ਪਹਿਲੀ ਗੱਲ ਤੇ ਅਜਿਹੇ ਸੋਸ਼ਲ ਮੀਡੀਆ ਖਾਤੇ ਜਿਸ ਤੋਂ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਬੈਨ ਕਰਨਾ ਬਣਦਾ ਹੈ, ਬਜਾਏ ਕਿ ਜਿਹੜੇ ਬਹੁਤ ਸਾਰੇ ਕਲਾਕਾਰਾਂ ਦੇ ਵੀ ਬਿਨਾਂ ਗੱਲ ਤੋਂ, ਜਿਨ੍ਹਾਂ ਨੇ ਕੋਈ ਅਜਿਹੀ ਟਿੱਪਣੀ ਨਹੀਂ ਕੀਤੀ ਜਿਹੜੀ ਭੜਕਾਊ ਹੋਵੇ, ਜਿਹੜੇ ਆਮ ਜਨਤਾ ਦੇ ਵਾਂਗ ਵਿਚਰਦੇ ਨੇ, ਉਹਨਾਂ ਦੇ ਅਕਾਊਂਟ ਬੰਦ ਕਰਨ ਦੀ ਬਜਾਏ ਅਜਿਹੇ ਲੋਕਾਂ ਦੇ ਅਕਾਊਂਟਾਂ ਦੇ ਉੱਤੇ ਪਾਬੰਦੀ ਹੋਣੀ ਚਾਹੀਦੀ ਹੈ ਜਿਹੜੇ ਅਜਿਹੇ ਮਾਮਲਿਆਂ ਨੂੰ ਹੋਰ ਜ਼ਿਆਦਾ ਭੜਕਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਨੇ ਜਾਂ ਰੰਗਤ ਦੇ ਰਹੇ ਨੇ, ਜਾਂ ਫਿਰ ਇਹ ਕਿਸ ਦੀ ਸ਼ਹਿ ਤੇ ਰੰਗਤ ਦੇ ਰਹੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੇ ਪੱਧਰ ਦੀ ਜਾਂਚ ਦਾ ਵਿਸ਼ਾ ਹੈ। ਪਰ ਦਰਅਸਲ ਇਸ ਮਾਮਲੇ ਦੇ ਵਿੱਚ ਸਥਿਤੀ ਹੋਰ ਇੰਨੀ ਜ਼ਿਆਦਾ ਗੁੰਝਲਦਾਰ ਹੁੰਦੀ ਜਾ ਰਹੀ ਹੈ ਕਿ ਸਮਝ ਤੋਂ ਬਾਹਰ ਕੁਝ ਗੱਲਾਂ ਆਮ ਲੋਕਾਂ ਦੇ ਹੋ ਰਹੀਆਂ ਨੇ ਕਿ ਕੌਣ ਕਿਸ ਵੱਲ ਦੀ ਖੇਡ ਰਿਹਾ, ਕੌਣ ਕਿਸ ਦਾ ਨੂੰ ਫਾਇਦਾ ਪਹੁੰਚਾ ਰਿਹਾ। ਹਾਲਾਂਕਿ ਗੈਂਗਸਟਰਾਂ ਦੀ ਆਪਸੀ ਇਹ ਸ਼ਬਦੀ ਵਾਰ, ਇਹ ਸ਼ਬਦੀ ਜੰਗ ਦੇ ਨਾਲ ਕਿਹੜੇ ਦੇਸ਼ ਦਾ, ਕਿਹੜੇ ਲੋਕਾਂ ਦਾ ਭਲਾ ਹੋਵੇਗਾ ਤੇ ਕਿਸ ਕਿਸ ਦਾ ਨੁਕਸਾਨ ਹੋ ਸਕਦਾ ਹੈ, ਇਸ ਦਾ ਅੰਦਾਜ਼ਾ ਸਹਿਜੇ ਲਗਾਇਆ ਜਾ ਸਕਦਾ ਹੈ। ਪਰ ਸਰਕਾਰਾਂ ਨੂੰ ਇਸ ਮਾਮਲੇ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅਜਿਹੀ ਵਿਉਂਤਬੰਦੀ ਬਣਾਉਣੀ ਚਾਹੀਦੀ ਹੈ, ਇੱਕ ਗੱਲਬਾਤ ਦਾ ਰਸਤਾ ਖੋਲ੍ਹਣਾ ਚਾਹੀਦਾ ਜਿਸ ਦੇ ਵਿੱਚ ਖਾਸ ਕਰਕੇ ਅਜਿਹੇ ਲੋਕਾਂ ਨੂੰ ਅੰਤਰਰਾਸ਼ਟਰੀ ਪੱਧਰ ਦੇ ਮਾਮਲਿਆਂ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ, ਔਰ ਇਹਨਾਂ ਦੇ ਆਪਸੀ ਜਿਹੜੇ ਗੈਂਗਵਾਰਾਂ ਨੇ ਜਾਂ ਫਿਰ ਇੱਕ ਦੂਜੇ ਤੋਂ ਕੱਦ ਵੱਡਾ ਛੋਟਾ ਕਰਨ ਦੀਆਂ ਗੱਲਾਂ ਨੇ, ਸਿਰਫ ਉਹਦੀ ਖਾਤਰ ਆਮ ਲੋਕਾਂ ਨੂੰ ਦੀਆਂ ਭਾਵਨਾਵਾਂ ਨੂੰ ਆਪਣੇ ਨਾਲ ਲੈ ਕੇ ਅੱਗੇ ਕਾਰਵਾਈ ਪਾਉਣ ਦੀਆਂ ਗੱਲਾਂ ਹੋ ਰਹੀਆਂ ਨੇ ਜਾਂ ਇਸ ਦੇ ਪਿੱਛੇ ਮਕਸਦ ਕੁਝ ਹੋਰ ਛੁਪਿਆ ਹੈ? ਇਹ ਤਮਾਮ ਸਵਾਲ ਨੇ ਜਿਸ ਦਾ ਜਵਾਬ ਸਰਕਾਰ ਹੀ ਲੈ ਸਕਦੀ ਹੈ, ਕਿਉਂਕਿ ਸਰਕਾਰ ਦੇ ਕੋਲ ਤਾਕਤ ਹੁੰਦੀ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਹੋਰ ਕੀ ਕੀ ਅਸਰ ਦੇਖਣ ਨੂੰ ਮਿਲਦਾ ਹੈ। ਪਰ ਆਮ ਲੋਕਾਂ ਨੂੰ ਡਰ ਦੇ ਮਾਹੌਲ ਵਿੱਚ ਔਰ ਭੈ ਦੇ ਮਾਹੌਲ ਵਿੱਚ ਪਾਉਣ ਦੀ ਕਿਸੇ ਵੱਲੋਂ ਵੀ ਜੇਕਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਉਸ ਕੋਸ਼ਿਸ਼ ਨੂੰ ਉੱਥੇ ਹੀ ਨਾਕਾਮਯਾਬ ਕਰ ਦੇਣਾ ਚਾਹੀਦਾ ਤਾਂ ਕਿ ਸਥਿਤੀ ਹੋਰ ਨਾ ਵਿਗੜੇ। ਜਿੱਥੋਂ ਤੱਕ ਰਹੀ ਗੱਲ Pahalgam ਕਾਂਡ ਦੇ ਅੱਤਵਾਦੀਆਂ ਦੀ, ਉਹ ਕੋਈ ਵੀ ਨੇ, ਉਹ ਕਿਸੇ ਵੀ ਦੇਸ਼ ਨਾਲ ਸੰਬੰਧਿਤ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਇਸ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਜਦੋਂ ਗੱਲ ਆਉਂਦੀ ਹੈ ਆਮ ਲੋਕਾਂ ਦੀ, ਤਾਂ ਉਹਨਾਂ ਦੇ ਵਿੱਚ ਜਿਹੜਾ ਮਾਹੌਲ ਡਰ ਖੌਫ ਦਾ ਪੈਦਾ ਕੀਤਾ ਜਾ ਰਿਹਾ ਹੈ ਔਰ ਜੰਗ ਦੇ ਮਾਹੌਲ ਦੀਆਂ ਤਿਆਰੀਆਂ ਜਿਸ ਤਰ੍ਹਾਂ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਔਰ ਖਾਸ ਕਰਕੇ ਨੈਸ਼ਨਲ ਮੀਡੀਆ, ਚਾਹੇ ਉਹ ਪਾਕਿਸਤਾਨ ਦਾ ਜਾਂ ਫਿਰ ਭਾਰਤ ਦਾ, ਇੱਕ ਵੱਡਾ ਸੈਕਸ਼ਨ ਹੈ ਜਿਹੜਾ ਉਹ ਸਹੀ ਜਾਣਕਾਰੀ ਦੇਣ ਦੀ ਬਜਾਏ ਜਦੋਂ ਭੜਕਾਊ ਰਿਪੋਰਟਾਂ ਲੋਕਾਂ ਦੇ ਸਾਹਮਣੇ ਰੱਖਦਾ, ਤੇ ਇਸ ਦੇ ਨਾਲ ਵੀ ਜਿਵੇਂ ਗੈਂਗਸਟਰ ਇੱਕ ਦੂਜੇ ਨਾਲ ਸ਼ਬਦੀ ਵਾਰ ਦੇ ਵਿੱਚ ਪਏ ਨੇ, ਉਸੇ ਤਰ੍ਹਾਂ ਉਹ ਵੀ ਉਸ ਤੋਂ ਘੱਟ ਰੋਲ ਨਹੀਂ ਨਿਭਾ ਰਹੇ, ਤੇ ਉਸ ਦੇ ਉੱਤੇ ਵੀ ਨੱਥ ਪੈਣੀ ਚਾਹੀਦੀ ਹੈ ਤਾਂ ਕਿ ਮਾਹੌਲ ਨੂੰ ਸਾਜ਼ਗਾਰ, ਸ਼ਾਂਤਮਈ, ਅਮਨ ਪਸੰਦ ਲੋਕਾਂ ਦੇ ਵੱਲ ਤੋਰਨ ਲਈ ਬਣਾਇਆ ਜਾ ਸਕੇ, ਨਾ ਕਿ ਹੋਰ ਭੜਕਾਉਣ ਦੇ ਲਈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।